ਅ, ਸੋ ਕਿਸਾਨ ਵੀਰੋ, ਅੱਜ ਅ, ਬੜੀ ਖੁਸ਼ੀ ਵਾਲੀ ਗੱਲ ਆ। ਸੋ ਅਮਲੋਹ ਵਿਖੇ ਮੈਨੂੰ ਕੰਮ ਵੀ ਸੀ, ਸੋ ਉਸ ਬਹਾਨੇ ਮੈਂ ਸਰਦਾਰ ਬਲਬੀਰ ਸਿੰਘ ਜੜੀਆ, ਜਿਹੜੇ ਗਾਂਹ ਕਿਸਾਨ ਨੇਗੇ, ਉੱਚ ਕੋਟੀ ਦੇ ਖੇਤੀਬਾੜੀ ਮਾਹਰ ਨੇਗੇ ਤੇ ਬਹੁਤ ਸਾਰੇ ਅਵਾਰਡ ਜਿੱਤੇ ਨੇ, ਉਹਨਾਂ ਦੀ ਆਪ ਦੀ ਪੈਸਟੀਸਾਈਡ ਸੀਡ ਦੀ ਤੇ ਫਰਟੀਲਾਈਜ਼ਰ ਦੀ ਦੁਕਾਨ ਆ। ਸੋ ਜਿਸ ਤਰ੍ਹਾਂ ਕੋਈ ਵੀ ਫਾਊਂਡੇਸ਼ਨ ਸੀਡ ਹੁੰਦਾ ਜਾਂ ਉਹ ਪੂਸਾ ਦਾ ਜਾਂ ਕਰਨਾਲ ਤੋਂ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਆਪਦੇ ਫਾਰਮ ਦੇ ਉੱਪਰ ਲਿਆ ਕੇ ਸੀਡ ਪ੍ਰੋਡਕਸ਼ਨ ਦਾ ਕੰਮ ਵੀ ਨਾਲ ਕਰਦੇ ਨੇਗੇ। ਸੋ ਬਹੁਤ ਚੰਗਾ ਇਹਨਾਂ ਨੇ ਕੰਮ ਆਪਦੇ ਇਸ ਇਲਾਕੇ ਦੇ ਵਿੱਚ ਨਹੀਂ ਬਲਕਿ ਸਾਰੇ ਪੰਜਾਬ ਨੂੰ, ਇੰਡੀਆ ਨੂੰ ਸੇਧ ਦਿੰਦੇ ਨੇਗੇ। ਸੋ ਬਹੁਤ ਸਾਰੇ ਕਿਸਾਨ ਇਹਨਾਂ ਦੀ ਆਪਣੇ ਸ਼ੌਪ ਦੇ ਉੱਪਰ ਆ ਕੇ ਅਹ ਜਿਹੜੀਆਂ ਤਕਨੀਕੀ ਸਲਾਹ ਵੀ ਲੈਂਦੇ ਨੇਗੇ ਤੇ ਕਿਹੜਾ ਬੀਜ ਬੀਜਣਾ, ਕਿਹੜੀ ਦਵਾਈ ਆਪਾਂ ਸਪਰੇਅ ਕਰਨੀ ਆ। ਸੋ ਬਹੁਤ ਵਧੀਆ ਜਿਹੜੀ ਆ ਉਹ ਕਿਸਾਨਾਂ ਨੂੰ ਗਾਈਡ ਵੀ ਕਰਦੇ ਨੇਗੇ। ਸੋ ਮੇਰੇ ਨਾਲ ਸਰਦਾਰ ਅਮਨਦੀਪ ਸਿੰਘ, ਪਿੰਡ ਬੜੈਚਾ ਇਸ ਇਲਾਕੇ ਦੇ ਨੇਗੇ ਕਿਸਾਨ, ਜਿਹੜੇ ਕਿ ਆਪਣਾ ਆਲੂ, ਮੱਕੀ ਤੇ ਆਪਣਾ ਝੋਨਾ ਲਾਉਂਦੇ ਨੇਗੇ। ਸਰਦਾਰ ਸਤਿੰਦਰ ਸਿੰਘ ਨੇ, ਇਹ ਵੀ ਆਪਣੇ ਕਣਕ ਦੇ ਝੋਨੇ ਦੀ ਖੇਤੀ ਕਰਦੇ ਨੇਗੇ ਤੇ ਨਾਲ ਇਹਨਾਂ ਦੇ ਰਾਠੀ ਆ ਜਿਹੜੀ ਆਪਣੀ ਗਊਆਂ ਉਹ ਵੀ ਰੱਖੀਆਂ ਹੋਈਆਂ ਨੇਗੀਆਂ। ਸੋ ਇਹ ਨੌਜਵਾਨ ਨੇਗੇ, ਸੋ ਇਹਨਾਂ ਦਾ ਤਜਰਬਾ ਤੁਹਾਡੇ ਨਾਲ ਕਿਸਾਨ ਵੀਰੋ ਅਹ ਸਾਂਝਾ ਕਰਦੇ ਆ, ਕਿਉਂਕਿ ਮੱਕੀ ਦੀ ਜਿਹੜੀ ਆ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਏਰੀਆ ਵੱਧ ਰਿਹਾ ਸੀ ਰਿਹਾ ਤਾਂ ਉਸ ਹਿਸਾਬ ਦੇ ਨਾਲ ਇਨਕਮ ਤਾਂ ਜ਼ਰੂਰ ਕਿਸਾਨਾਂ ਨੂੰ ਹੋ ਰਹੀ ਆ। ਸੋ ਸਰਦਾਰ ਅਮਨਦੀਪ ਸਿੰਘ ਹੁਣੀ, ਅਹ ਇਸ ਵਾਰ ਕਿੰਨੇ ਤੁਸੀਂ ਕਿੱਲੇ ਮੱਕੀ ਦੇ ਲਾਏ ਸੀ?
ਸੋਲਾਂ ਕਿੱਲੇ ਲਾਏ।
ਸੋਲਾਂ ਕਿੱਲੇ।
ਹਾਂਜੀ।
ਤੇ ਬੀਜੀ ਕਦੋਂ ਸੀਗੀ ਤੁਸੀਂ ਆਲੂਆਂ ਤੋਂ ਬਾਅਦ?
ਅਸੀਂ ਫਰਵਰੀ ਤੋਂ ਸ਼ੁਰੂ ਕਰਤਾ ਸੀ, ਦਸ ਫਰਵਰੀ ਤੋਂ ਲੈ ਕੇ ਫਰਵਰੀ ਫਰਵਰੀ ਸਾਰੀ ਬੀਜੀ ਗਈ ਸੀ।
ਫਰਵਰੀ ਤੋਂ। ਫਰਵਰੀ ਤੇ ਅਹ, ਜੂਨ ਦੇ ਵਿੱਚ ਜਿਹੜੀ ਆ ਉਹ ਵੱਢੀ ਆ।
ਵੱਢੀ ਗਈ।
ਅਪ੍ਰੈਲ, ਮਈ, ਜੂਨ ਤੇ ਤਿੰਨ ਮਹੀਨੇ ਪਾਣੀ ਜਿਹੜਾ ਉਹ ਤੁਹਾਡਾ ਲੱਗਦਾ ਰਿਹਾ ਵਾ।
ਹਾਂਜੀ। ਹਾਂਜੀ। ਦਸ ਤਰੀਕ ਤੋਂ ਲੈ ਕੇ ਜੀ ਮੰਨ ਪੱਚੀ ਛੱਬੀ ਜੂਨ ਤੱਕ ਵੱਢੀ ਗਈ ਜੀ ਸਾਰੀ।
ਅਹ ਵੱਢੀ ਗਈ। ਤੇ ਕਿੰਨਾ ਕੁ ਝਾੜ ਰਿਹਾ ਤੁਹਾਡਾ ਮੱਕੀ ਦਾ?
ਸੁੱਕੀ ਮੱਕੀ ਦਾ ਸੈਂਤੀ ਅਠੱਤੀ ਕੁਇੰਟਲ ਤੱਕ ਹੈ।
ਤੇ ਵਿਕੀ ਕਿੰਨੀ ਕੁ?
ਦੋ ਇੱਕੀ ਦੋ ਹਜ਼ਾਰ ਸਾਢਾ ਇੱਕੀ ਸੌ ਪੰਜਾਹ ਸਾਢੇ ਇੱਕੀ ਸੌ ਤੱਕ ਵਿਕੀ।
ਦੋ ਹਜ਼ਾਰ ਇੱਕੀ ਸੌ। ਤੇ ਇੱਕ ਕਿੱਲੇ ਦਾ ਯਾਨੀ ਕਿ ਤੁਹਾਡੇ ਕੋਲੇ ਸੱਤਰ ਅੱਸੀ ਹਜ਼ਾਰ ਰੁਪਈਆ ਇਸ ਵਾਰ ਜਿਹੜਾ ਉਹ।
ਲਗਭਗ, ਹਾਂਜੀ, ਹੋਈ ਹੈ ਜੀ।
ਤੇ ਖਰਚਾ ਕਿੰਨਾ ਕੁ ਤੁਹਾਡਾ ਆਇਆ ਇਸ ਸਾਲ?
ਖਰਚਾ ਜੀ ਬਿਨਾਂ ਜ਼ਮੀਨ ਦੇ ਠੇਕੇ ਤੋਂ ਉੱਨੀ ਵੀਹ ਹਜ਼ਾਰ ਰੁਪਏ ਖਰਚਾ ਆਉਂਦਾ।
ਉੱਨੀ ਵੀਹ ਹਜ਼ਾਰ ਰੁਪਈਆ ਖਰਚਾ।
ਹਾਂਜੀ।
ਆਸੋ ਕਿਸਾਨ ਵੀਰੋ, ਜਿਸ ਤਰ੍ਹਾਂ ਮੱਕੀ ਦੀ ਫਸਲ ਆ, ਮਿਹਨਤ ਤਾਂ ਇਸ ਤੇ ਜ਼ਰੂਰ ਆ ਅਹ ਤੇ ਪਰ ਇਹਦੇ ਨਾਲ ਜਿਹੜੀ ਆ ਆਮਦਨ ਪੱਖੋਂ ਵੀ ਕਿਸਾਨ ਆ ਜਿਹੜਾ ਜਦੋਂ ਤੀਜੀ ਫਸਲ ਆਲੂਆਂ ਤੋਂ ਬਾਅਦ ਲੈ ਲੈਂਦਾ ਤਾਂ ਆਰਥਿਕ ਪੱਖੋਂ ਜਿਹੜਾ ਉਹ ਸੌਖਾ ਹੋ ਜਾਂਦਾ ਤੇ ਠੇਕਾ ਜਿਹੜਾ ਉਹਨੂੰ ਮੋੜਨਾ ਸੌਖਾ ਹੋ ਜਾਂਦਾ। ਪਰ ਉਹਦੇ ਨਾਲ ਹੀ ਕਿਸਾਨ ਵੀਰੋ, ਅੱਜ ਕਿਸਾਨਾਂ ਨੂੰ ਆਪਣੇ ਅਹ ਸਭ ਤੋਂ ਵੱਧ ਜਿਹੜਾ ਮੁਨਾਫਾ ਹੀ ਦੀਂਹਦਾ ਤੇ ਦੂਜੇ ਜਿਹੜੇ ਸਾਡੇ ਖੇਤੀ ਸਰੋਤ ਨੇਗੇ, ਵਾਤਾਵਰਨ ਆ, ਕੁਦਰਤੀ ਸਰੋਤ ਜਿਸ ਤਰ੍ਹਾਂ ਪਾਣੀ ਆ, ਉਹਦਾ ਜਿਵੇਂ ਘਾਣ ਸਾਡਾ ਹੋ ਰਿਹਾ, ਖਾਸ ਕਰਕੇ ਜਿਹੜੀ ਆਪਣੀ ਗਰਮੀ ਰੋਧੀ ਮੱਕੀ ਦੇ ਵਿੱਚ ਜਿਹੜੇ ਪਾਣੀ ਲੱਗਦੇ ਨੇਗੇ, ਅਣਗਿਣਤ ਪਾਣੀ ਲੱਗਦੇ ਨੇਗੇ। ਸੋ ਇਸ ਕਰਕੇ ਕਿਸਾਨ ਵੀਰੋ, ਜਦੋਂ ਇਸ ਮੱਕੀ ਦੀ ਫਸਲ ਵੱਲ ਕਿਸਾਨਾਂ ਦਾ ਦਿਨੋਂ ਦਿਨ ਰੁਝਾਨ ਅੱਜ ਜਿਸ ਤਰ੍ਹਾਂ ਝੋਨਾ ਅਸੀਂ ਨੱਬੇ ਇਕਾਨਵੇਂ ਦੇ ਵਿੱਚ ਸਾਰਾ ਇੱਕੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਬੀਜਦੇ ਸੀ, ਅੱਜ ਕੱਲ੍ਹ ਹੁਣ ਬੱਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਪਹੁੰਚ ਗਿਆ। ਜੇ ਇਸੇ ਰਫ਼ਤਾਰ ਦੇ ਨਾਲ ਸਾਡਾ ਮੱਕੀ ਦਾ ਏਰੀਆ ਵਧਣਾ ਸ਼ੁਰੂ ਹੋ ਗਿਆ ਤਾਂ ਉਹ ਦਿਨ ਦੂਰ ਨਹੀਂ ਗੇ ਕਿ ਮੱਕੀ ਦੀ ਫਸਲ ਹੀ ਹੋਊਗੀ ਤੇ ਝੋਨੇ ਦੀ ਫਸਲ ਮੌਕੇ ਮੋਟਰਾਂ ਸਾਰੀਆਂ ਜਵਾਬ ਦੇ ਜਾਣਗੀਆਂ। ਸੋ ਇਸ ਕਰਕੇ ਕਿਸਾਨ ਵੀਰੋ, ਆਪਾਂ ਨੂੰ ਸੋਚਣ ਦੀ ਲੋੜ ਆ, ਤਾਂ ਆਪਾਂ ਘੱਟ ਤੋਂ ਘੱਟ ਜਿਹੜਾ ਪਾਣੀ ਆ ਉਹ ਸੰਜਮ ਦੇ ਨਾਲ ਵਰਤੀਏ। ਆ ਸੋ ਮੇਰੇ ਨਾਲ ਸਰਦਾਰ ਸਤਿੰਦਰ ਸਿੰਘ ਨੇਗੇ। ਜਿਸ ਤਰ੍ਹਾਂ ਆਮ ਤੌਰ 'ਤੇ ਜਿਹੜੇ ਪਿੰਡਾਂ ਦੇ ਵਿੱਚ ਬੱਚੇ ਨੇਗੇ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਣ ਦੀ ਤਾਂਘ ਰੱਖਦੇ ਨੇਗੇ ਤੇ ਬਾਪੂ ਨੂੰ ਕਹਿੰਦੇ ਨੇ ਕਿੱਲਾ ਵੇਚ ਤੇ ਅਸੀਂ ਮੈਂ ਤਾਂ ਬਾਹਰ ਜਾਣਾ, ਫਲਾਨਾ ਦੋਸਤ ਵੀ ਚਲੇ ਗਿਆ। ਸੋ ਸਰਦਾਰ ਸਤਿੰਦਰ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਆ, ਕਹਿੰਦੇ ਵੀ ਮੇਰੇ ਕੋਲੇ ਆਪਦੀ ਜ਼ਮੀਨ ਵੀ ਆ ਤੇ ਮੈਂ ਚੌਂਤੀ ਕਿੱਲਿਆਂ ਦੀ ਖੇਤੀ ਕਰਦਾ। ਤੇ ਜੇ ਇਸ ਤਰ੍ਹਾਂ ਬੱਚੇ ਜੇ ਸਾਡਾ ਆਪਦੀ ਜ਼ਿੰਮੇਵਾਰੀ ਸਮਝਣ, ਜਿਹੜਾ ਸਾਡਾ ਪਿਤਾ ਪੁਰਖੀ ਕਿੱਤਾ ਖੇਤੀਬਾੜੀ ਦਾ, ਉਸ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਸਾਡੇ, ਕਿਉਂਕਿ ਤਜਰਬਾ ਇੱਕ ਦਿਨ ਦੇ ਵਿੱਚ ਨਹੀਂ ਆਉਂਦਾ, ਸਾਡੇ ਜਿਹੜੇ ਪੁਰਖੇ ਨੇ ਉਹਨਾਂ ਨੂੰ ਖੇਤੀ ਦੇ ਵਿੱਚ ਬਹੁਤ ਸਾਰਾ ਗਿਆਨ ਆ, ਤਜਰਬਾ ਸੀਗਾ। ਉਹ ਤਜਰਬਾ ਹਾਸਲ ਕਰਨ ਲਈ ਜੇ ਅਸੀਂ ਉਹਨਾਂ ਦੇ ਨਾਲ ਬੈਠਾਂਗੇ, ਉਹਨਾਂ ਤੋਂ ਗੱਲਬਾਤ ਸਿੱਖਾਂਗੇ, ਤਾਂ ਹੀ ਅਸੀਂ ਅੱਗੇ ਖੇਤੀ ਦੇ ਵਿੱਚ ਇਹ ਜੇ ਮੈਂ ਇਹਨੂੰ ਸ਼ਾਬਾਸ਼ ਦਿੰਦਾ ਇਸ ਨੌਜਵਾਨ ਨੂੰ ਕਿ ਇਸ ਨੇ ਬਜਾਏ ਕਿ ਬਾਹਰ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣ ਦੇ ਆਪਣਾ ਖੇਤੀ ਦਾ ਜਿਹੜਾ ਪਿਤਾ ਪੁਰਖੀ ਕਿੱਤਾ ਜਿਹੜਾ ਉਹ ਚੁਣਿਆ। ਸੋ ਸਤਿੰਦਰ, ਤੁਸੀਂ ਆਪਣਾ ਸੋਚਿਆ ਸੀ ਵੀ ਬਾਹਰ ਜਾਣ ਦਾ, ਵੀ ਮੈਂ ਪਹਿਲਾਂ ਤੁਹਾਡੇ ਦੋਸਤ ਗਏ ਹੋਣੇ ਆ, ਮਿੱਤਰ ਗਏ ਹੋਣੇ ਆ, ਤੇ ਫਿਰ ਬਾਅਦ ਦੇ ਵਿੱਚ ਤੁਸੀਂ ਕਿਹਾ ਵੀ ਨਹੀਂ, ਖੇਤੀ ਦੇ ਨਾਲ ਹੀ ਕਰਨਾ, ਤੇ ਇਹ ਮੋੜ ਤੁਹਾਡਾ ਜ਼ਿੰਦਗੀ ਦੇ ਵਿੱਚ ਕਿਵੇਂ, ਤੇ ਹੁਣ ਖੇਤੀ ਦੇ ਵਿੱਚ ਸੌਖੇ ਹੋ ਤੇ
ਹਾਂਜੀ, ਹੁਣ ਸੌਖੇ ਹਾਂ ਜੀ।
ਤੇ ਕਣਕ ਦੇ ਝੋਨਾ ਲਾਉਂਦੇ ਹੋ ਤੇ ਬਾਕੀ
ਬਾਕੀ ਔਰਗੈਨਿਕ ਜਿਵੇਂ ਆਪਾਂ ਫਸਲ ਉਹ ਆਪਣੇ ਫਸਲ ਸਬਜ਼ੀਆਂ ਕੱਢਦੇ ਹਾਂ ਜੀ, ਉਹ ਘਰੇ ਖਾ ਲੈਂਦੇ ਹਾਂ।
ਅੱਛਾ ਤੇ ਘਰ ਦੇ ਵਾਸਤੇ ਆਰਗੈਨਿਕ ਲਾਉਂਦੇ, ਚਲੋ ਇਹ ਵੀ ਚੰਗੀ ਗੱਲ ਆ।
ਹਾਂਜੀ ਹਾਂ। ਹਾਂਜੀ।
ਤੇ ਬਾਕੀ ਤੇ ਬਾਸਮਤੀ ਜਾਂ ਹੋਰ ਆਪਣੀਆਂ ਜਿਵੇਂ ਜੜੀਆ ਸਾਹਿਬ ਤੁਹਾਨੂੰ ਇਸ ਇਲਾਕੇ ਦੇ ਵਿੱਚ ਤੇ ਲਾਉਂਦੇ ਹੋ ਬਾਸਮਤੀ ਕਿ ਦੂਜੇ ਪੀ ਪਰਮਲ ਹੀ ਲਾਉਂਦੇ ਹੋ ਝੋਨਾ?
ਹਾਂਜੀ। ਨਹੀਂ ਨਹੀਂ, ਬਾਸਮਤੀ ਨਹੀਂ ਲਾਈ। ਹਾਂਜੀ, ਇੱਕ ਸੌ ਛੱਬੀ ਲਾਈ ਸੀ। ਹਾਂਜੀ, ਉਹ ਤੋਂ ਪਹਿਲਾਂ ਇੱਕ ਸੌ ਇੱਕੀ ਹੁੰਦੀ ਸੀ।
ਇੱਕ ਸੌ ਇੱਕੀ ਤੇ ਇੱਕ ਸੌ ਛੱਬੀ।
ਹਾਂਜੀ।
ਤੇ ਖੇਤੀ ਦੇ ਵਿੱਚ ਮਨ ਲੱਗਿਆ
ਹਾਂਜੀ, ਲੱਗਦਾ ਜੀ।
ਤੇ ਘਰ ਦੇ ਪਰਿਵਾਰ ਸਾਰਾ ਸੁਖੀ ਆ, ਖੁਸ਼ ਆ?
ਹਾਂਜੀ, ਸਭ। ਬਾਪੂ ਜੀ ਐ ਹੁਣ ਬਿਮਾਰ ਹੋ ਗਏ, ਫਿਰ ਹੁਣ ਅੱਗੇ ਕੋਈ ਹੈ ਨਹੀਂ ਖੇਤੀ ਕਰਨ ਨੂੰ, ਇਸ ਲਈ ਫਿਰ ਕੀ ਵਧੀਆ ਲੱਗ ਰਿਹਾ ਹੁਣ ਕੀ ਬਾਪੂ ਜੀ ਕਰਦੇ ਸੀਗੇ ਪਹਿਲਾਂ।
ਸੋ ਕਿਸਾਨ ਵੀਰੋ, ਇਹ ਹੁਣ ਜੇ ਦੇਖਿਆ ਜਾਵੇ ਸਾਡੇ ਪੰਜਾਬ ਦੇ ਵਿੱਚ ਬੱਚੇ ਵੀ ਇੱਕ ਜਾਂ ਦੋ ਸੀਗੇ, ਉਹੀ ਅਸੀਂ ਬਾਹਰ ਭੇਜਦੇ, ਪਰ ਹੁਣ ਜਿਹੜੇ ਆ ਇੱਥੇ ਜਿਹੜੇ ਉਹਨਾਂ ਦੇ ਪੇਰੈਂਟਸ ਨੇਗੇ ਉਹਨਾਂ ਨੂੰ ਸਾਂਭ ਸੰਭਾਲ ਦੀ ਵੀ ਜਿਹੜੀ ਆ ਉਹ ਸਮੱਸਿਆ ਆਉਂਦੀ ਆ। ਤੇ ਇੱਕ ਵਾਰੀ ਜਿਹੜਾ ਬੱਚਾ ਉੱਥੇ ਚਲੇ ਜਾਂਦਾ ਜਦੋਂ ਉਹਨਾਂ ਦੇ ਸਿਸਟਮ ਦੇ ਵਿੱਚ, ਤਾਂ ਉਹਨਾਂ ਦੇ ਅਪਣਾ ਲੈਂਦਾ ਤਾਂ ਫਿਰ ਇੱਧਰ ਮੂੰਹ ਛੇਤੀ ਕਿਤੇ ਪੰਜਾਬ ਵੱਲ ਨਹੀਂ ਕਰਦਾ। ਸੋ ਅਖੀਰ ਜਿਹੜੇ ਨੇਗੇ ਮਾਤਾ ਪਿਤਾ ਇੱਧਰ ਨੇਗੇ, ਉਹ ਵੀ ਸੋਚਦੇ ਨੇ ਵੀ ਮੇਰਾ ਪੁੱਤ ਅੱਜ ਆ ਕੇ ਜ਼ਮੀਨ ਸੰਭਾਲੂਗਾ, ਕੱਲ੍ਹ ਸੰਭਾਲੂਗਾ। ਸੋ ਇਸ ਕਰਕੇ ਕਿਸਾਨ ਵੀਰੋ, ਜਿਸ ਤਰ੍ਹਾਂ ਇਹ ਨੌਜਵਾਨ ਆ ਤਾਂ ਇਹਨੇ ਆਪਦੇ ਜਿਹੜੇ ਪਿਤਾ ਪੁਰਖੀ ਵਾਲਾ ਕਿੱਤਾ ਵੀ ਸੰਭਾਲਿਆ ਅਤੇ ਆਪਣੇ ਪੇਰੈਂਟਸ ਦੀ ਵੀ ਜਿਹੜੀ ਆ ਉਹ ਸੇਵਾ ਕਰਦਾ। ਸੋ ਇਸ ਤਰ੍ਹਾਂ ਜ਼ਰੂਰ ਆਪਾਂ ਜਿਹੜੇ ਕਿਸਾਨਾਂ ਕੋਲ ਚਾਰ ਪੈਸੇ ਨੇਗੇ, ਆਪਣੇ ਕੋਲੇ ਦਸ ਕਿੱਲੇ ਵੀਹ ਕਿੱਲੇ ਜ਼ਮੀਨ ਨੇਗੇ, ਮੈਂ ਸਮਝਦਾ ਕਿ ਉਹਨਾਂ ਨੂੰ ਆਪਣੇ ਬੱਚੇ ਨੇ ਜਿਹੜੇ ਬਾਹਰ ਨਹੀਂ ਭੇਜਣੇ ਚਾਹੀਦੇ, ਕਿਉਂਕਿ ਇੱਧਰ ਹੀ ਜੇ ਤੁਹਾਡੇ ਆਪਾਂ ਇੱਥੇ ਜੇ ਅੱਧੀ ਰੋਟੀ ਵੀ ਖਾਂਦੇ ਹਾਂ ਤਾਂ ਆਪਾਂ ਇੱਥੇ ਸੌਖੀ ਹਾਂ, ਤਾਂ ਤੁਹਾਡਾ ਦੁੱਖ ਸੁੱਖ ਆ ਜਿਹੜਾ ਪਰਿਵਾਰ ਦੇ ਵਿੱਚ ਤੁਸੀਂ ਉਹ ਆਪਸ ਵਿੱਚ ਹੀ ਉਹ ਘੱਟ ਜਾਂਦਾ। ਨਹੀਂ ਤਾਂ ਫਿਰ ਉਹ ਬੱਚਾ ਕਿਤੇ ਹੋਰ ਹੁੰਦਾ ਅਤੇ ਉਹ ਇੱਕ ਗੇੜਾ ਲਾ ਕੇ ਜ਼ਰੂਰ ਉਹ ਚਲੇ ਜਾਂਦਾ, ਪਰ ਉਹ ਜੇ ਕਹੀਏ ਵੀ ਮਾਂ ਪਿਓ ਕੋਲੇ ਉਨੀ ਉਹ ਸੇਵਾ ਨਹੀਂ ਕਰ ਸਕਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਸਾਨੂੰ ਇਹ ਵੀ ਇੱਕ ਜਿਹੜੀ ਆ ਸਾਡੇ ਅੱਗੇ ਬਹੁਤ ਵੱਡੀ ਚੁਣੌਤੀ ਆ। ਸੋ ਜੜੀਆ ਸਾਹਿਬ, ਤੁਸੀਂ ਵੀ ਇਸ ਇਲਾਕੇ ਦੇ ਵਿੱਚ ਜਿਵੇਂ ਤੁਹਾਡੇ ਕੋਲ ਇਹ ਨੌਜਵਾਨ ਆਉਂਦੇ ਨੇ ਅਤੇ ਤੁਸੀਂ ਇਹ ਨੌਜਵਾਨਾਂ ਨੂੰ ਖੇਤੀ ਬਾਰੇ ਪ੍ਰੇਰਿਤ ਕਰਦੇ ਹੋ ਵੀ ਨਹੀਂ, ਖੇਤੀ ਵਾਲਾ ਵੀ ਧੰਦਾ ਬਹੁਤ ਵਧੀਆ, ਚਾਰ ਪੈਸੇ ਜਿਹੜੇ ਨੇਗੇ ਚੰਗੇ ਬਣ ਜਾਂਦੇ ਨੇ, ਵੀ ਇਸ ਨੂੰ ਨਾ ਛੱਡੋ। ਅਤੇ ਤੁਹਾਡੇ ਕੀ ਵਿਚਾਰ ਨੇ? ਬਹੁਤ ਸਾਰੇ ਜਿਹੜੇ ਬੱਚੇ ਨੇਗੇ ਉਹਨਾਂ ਨੂੰ ਜਿਹੜੇ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੁਝਾਅ ਦਿਓਗੇ?
ਡਾਕਟਰ ਸਾਹਿਬ, ਮੈਂ ਕਹਿੰਦਾ ਵੀ ਬੱਚਿਆਂ ਨੂੰ ਨਾ ਇੱਥੇ ਹੀ ਰਹਿ ਕੇ ਖੇਤੀ ਕਰਦੇ ਆ। ਹੁਣ ਖੇਤੀ ਦੇ ਵਿੱਚ ਬਹੁਤ ਚੰਗਾ ਮੁਨਾਫਾ ਹੈਗਾ ਅਤੇ ਮੈਂ ਆਪਣੇ ਏਰੀਏ ਦੇ ਵਿੱਚ ਦੇਖਦਾ ਮੇਰੇ ਜਿਹੜੇ ਬਹੁਤ ਦੋਸਤ ਨੇ ਕਈ ਬਜ਼ੁਰਗ ਅਤੇ ਉਹਨਾਂ ਦੇ ਬੱਚੇ ਬਾਹਰ ਨੇ। ਉਹ ਜਦੋਂ ਢਿੱਲੇ ਹੁੰਦੇ ਨੇ ਐਂਡ ਦੇ ਵੇਲੇ ਅਤੇ ਫਿਰ ਉਹ ਬਹੁਤ ਉਹਨਾਂ ਦੇ ਦਿਮਾਗ 'ਤੇ ਟੈਨਸ਼ਨ ਹੁੰਦੀ ਹੈ। ਅਤੇ ਮੈਂ ਸਮਝਦਾ ਵੀ ਮਾਂ ਪਿਓ ਦੀ ਜਿਹੜੀ ਸੇਵਾ ਉਹ ਬਹੁਤ ਜ਼ਰੂਰੀ ਹੈ ਅਤੇ ਪੈਸੇ ਨੂੰ ਨਹੀਂ ਮੁੱਖ ਰੱਖਣਾ ਚਾਹੀਦਾ ਅਤੇ ਆਪਣਾ ਜਿਹੜਾ ਹੈਗਾ ਸੇਵਾ ਇਹ ਜ਼ਰੂਰੀ ਹੈ।
ਸੋ ਹਾਂਜੀ,
ਜੀ ਜਿਹੜੀ ਬਜ਼ੁਰਗਾਂ ਨੂੰ ਮੈਂ ਸਮਝਦਾ ਚਾਹੀਦਾ, ਬੱਚਿਆਂ ਨੂੰ ਬੜੇ ਲਾਡ ਚਾਅ ਨਾਲ ਅਸੀਂ ਪਾਲਦੇ ਹਾਂ ਅਤੇ ਐਂਡ ਦੇ ਵੇਲੇ ਜਦੋਂ ਬਜ਼ੁਰਗ ਵਿਚਾਰੇ ਉਰੇ ਇਕੱਲੇ ਨੇ ਫਿਰ ਬੜੀ ਸਮੱਸਿਆ ਖੜ੍ਹੀ ਹੁੰਦੀ ਹੈ।
ਸੋ ਕਿਸਾਨ ਵੀਰੋ, ਇੱਧਰ ਜਿਹੜੇ ਤੁਹਾਡੇ ਕੋਲੇ ਕੋਠੀਆਂ, ਕਾਰਾਂ, ਸਾਰਾ ਕੁਛ ਆ, ਉੱਥੇ ਜਾ ਕੇ ਬੱਚੇ ਨੇ ਨਵੇਂ ਸਿਰੇ ਤੋਂ ਮਿਹਨਤ ਕਰਨੀ ਆ, ਮਿਹਨਤ ਕਰਕੇ ਫਿਰ ਘਰ ਵੀ ਲੈਣਾ, ਅਤੇ ਉੱਧਰ ਕੋਈ ਵੀ ਜਿਹੜੀ ਆ ਜੋਬ ਤੁਹਾਡੀ ਪਰਮਾਨੈਂਟ ਨਹੀਂ ਗੀ। ਹਰ ਸਮੇਂ ਜਿਹੜੀਆਂ ਕਿਸ਼ਤਾਂ ਦਾ ਚੱਕਰ ਰਹਿੰਦਾ ਵੀ ਹਰ ਮਹੀਨੇ ਜਿਹੜੀ ਆ ਕਿਸ਼ਤ, ਉਹ ਚਾਹੇ ਘਰ ਦੀ ਆ, ਚਾਹੇ ਉਹ ਆਪਣੇ ਕਾਰ ਦੀ ਇੰਸ਼ੋਰੈਂਸ ਆ, ਜਾਂ ਤੁਹਾਡੇ ਬਿਜਲੀ ਦੇ ਬਿੱਲ ਨੇ, ਪਾਣੀ ਦੇ ਬਿੱਲ ਨੇਗੇ, ਤਾਂ ਗਰੋਸਰੀ ਆ, ਇਹ ਸਾਰੀਆਂ ਚੀਜ਼ਾਂ ਕਰਨੀਆਂ ਨੇਗੀਆਂ। ਜੇ ਇੱਧਰ ਆਪਾਂ ਤੁਹਾਡੇ ਕੋਲੇ ਸਾਰਾ ਕੁਛ ਆ ਤਾਂ ਮੈਂ ਸਮਝਦਾ ਵੀ ਇੱਧਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਕੇ ਉਹਨਾਂ ਨੂੰ ਆਪਣੇ ਜਿਹੜੇ ਚੰਗੇ ਅਹੁਦਿਆਂ 'ਤੇ, ਜਿਵੇਂ ਆਪਣੇ I A S, I P S ਜਾਂ ਪੀ ਸੀ ਐਸ ਅਫਸਰ ਜ਼ਰੂਰ ਬਣਾਓ, ਤਾਂ ਕਿ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਜੇ ਅਫਸਰ ਹੋਣਗੇ, ਜੇ ਉਹ ਉਹਨਾਂ ਨੂੰ ਦੁੱਖ ਦਰਦ ਹੋਊਗਾ, ਜੇ ਆਪਣੇ ਪੰਜਾਬ ਦੇ ਬਾਰੇ ਜ਼ਰੂਰ ਸੋਚਣਗੇ। ਨਹੀਂ ਤਾਂ ਹੁਣ ਤੁਸੀਂ ਦੇਖੋਗੇ ਕਿ ਸਾਰੇ ਜਿਹੜੇ ਆ ਕਿ ਬਾਹਰੋਂ ਆਈ ਏ ਐਸ ਜਾਂ ਜਿਹੜੇ ਆਈ ਪੀ ਐਸ ਕੇਡਰ ਦੇ ਜਿਹੜੇ ਨੇਗੇ, ਉਹ ਸਾਡੇ ਪੰਜਾਬ ਦੇ ਵਿੱਚ ਅਫਸਰ ਲੱਗੇ ਹੋਏ ਨੇਗੇ। ਉਹ ਸਾਡੇ ਬੱਚਿਆਂ ਦਾ ਰੁਝਾਨ ਜਿਹੜਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਇੱਧਰ ਪਾਸੇ ਚਲੇ ਗਿਆ। ਪਰ ਇਹ ਗੱਲ ਜਿਹੜੀ ਆ ਕਿਸਾਨ ਵੀਰੋ, ਕਿਸੇ ਟਾਈਮ ਆਪਣੇ ਪੰਜਾਬ ਜਦੋਂ ਸਾਂਝਾ ਪੰਜਾਬ ਹੁੰਦਾ ਸੀਗਾ ਤਾਂ ਉਦੋਂ ਸਾਰੇ ਹੀ ਕੋਈ ਜਾ ਕੇ ਕਿਸੇ ਡੀ ਸੀ ਦੇ ਦਫ਼ਤਰ ਜਾਂ ਆਈ ਪੀ ਐਸ ਅਫਸਰ ਦੇ, ਐਸ ਐਸ ਪੀ ਦੇ ਦਫ਼ਤਰ ਦਾ ਸਿੰਘ ਕੋਈ ਨਾ ਕੋਈ ਸਰਦਾਰ ਜ਼ਰੂਰ ਉੱਥੇ ਲੱਗਿਆ ਹੁੰਦਾ ਸੀ। ਪਰ ਹੁਣ ਤਾਂ ਬਿਲਕੁਲ ਹੀ ਸਾਡਾ ਜਿਹੜਾ ਬੱਚਿਆਂ ਨੇ ਬਾਹਰ ਦੀ ਤਰਫ ਦੇ ਰੁੱਖ ਕਰ ਲਿਆ, ਤਾਂ ਇਹ ਇਸ ਪੱਖੋਂ ਵੀ ਅਸੀਂ ਜਿਹੜੇ ਆ ਉਹ ਪਿੱਛੇ ਚਲੇ ਗਏ ਆ, ਕਿਉਂਕਿ ਜੇ ਸਾਡੇ ਬੱਚੇ ਇਹਨਾਂ ਅਹੁਦਿਆਂ 'ਤੇ ਹੋਣਗੇ ਤਾਂ ਪੰਜਾਬ ਦੀ ਡਿਵੈਲਪਮੈਂਟ ਬਾਰੇ ਉਹ ਜ਼ਰੂਰ ਸੋਚਣਗੇ। ਸੋ ਇਹਨਾਂ ਬੱਚਿਆਂ ਦੇ ਨਾਲ ਜਿਹੜੀ ਆ ਨੌਜਵਾਨਾਂ ਨਾਲ ਗੱਲਬਾਤ ਕੀਤੀ ਆ ਤੇ ਸਰਦਾਰ ਬਲਵੀਰ ਸਿੰਘ ਜੜੀਆ ਦਾ ਧੰਨਵਾਦ ਕਰਦਾ ਕਿ ਅੱਜ ਇਹਨਾਂ ਦੇ ਕੋਲ ਤਿੰਨ ਚਾਰ ਘੰਟੇ ਬੈਠ ਕੇ ਜਿੰਨੇ ਵੀ ਫਾਰਮਰ ਇਹਨਾਂ ਕੋਲੇ ਆਏ ਨੇ, ਉਹਨਾਂ ਨਾਲ ਗੱਲਬਾਤ ਕੀਤੀ ਆ, ਤਾਂ ਕੁਛ ਨਾ ਕੁਛ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਜਿਹੜੀ ਆ ਕੋਈ ਨਾ ਕੋਈ ਉਹਨਾਂ ਤੋਂ ਗੱਲ ਸਿੱਖਣ ਨੂੰ ਵੀ ਮਿਲਦੀ ਆ ਤੇ ਉਹਨਾਂ ਨੂੰ ਕੋਈ ਸੇਧ ਦੇਣ ਦੀ ਵੀ ਮਿਲਦੀ ਆ। ਸੋ ਬਹੁਤ ਬਹੁਤ ਧੰਨਵਾਦ।